ਸਤਿ ਸ਼੍ਰੀ ਅਕਾਲ ਜੀ, ਮੈਂ ਈਸ਼ਾ ਸ਼ਰਮਾ, Chardikla Time TV ਤੇ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨੇ ਚੰਡੀਗੜ੍ਹ ਕਲੋਨੀ ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਵਿਸ਼ੇਸ਼ ਮੀਟਿੰਗ ਦੇ ਵਿੱਚ ਵਿਧਾਇਕ ਰਾਜਾ ਗਿੱਲ ਦੇ ਵੱਲੋਂ ਲੋਕਾਂ ਨੂੰ ਜਿੱਥੇ ਸੰਬੋਧਨ ਕੀਤਾ ਗਿਆ, ਉੱਥੇ ਹੀ ਔਰਤਾਂ ਨੂੰ ਵੀ ਜਾਗਰੂਕ ਕੀਤਾ ਤੇ ਨਾਲ ਹੀ ਬੱਚਿਆਂ ਦੇ ਮਾਪਿਆਂ ਨੂੰ ਅਤੇ ਬੱਚਿਆਂ ਨੂੰ ਸਿੱਖਿਆ ਪ੍ਰਾਪਤ ਕਰਨ ਦੇ ਲਈ ਪ੍ਰੇਰਿਆ ਕਿ ਜੇਕਰ ਬੱਚੇ ਪੜ੍ਹਨਗੇ ਲਿਖਣਗੇ ਤਾਂ ਹੀ ਉਹਨਾਂ ਨੂੰ ਵਧੀਆ ਰੁਜ਼ਗਾਰ ਮਿਲੇਗਾ, ਨੌਕਰੀ ਤੇ ਲੱਗਣਗੇ ਅਤੇ ਉਹਨਾਂ ਦੀ ਗਰੀਬੀ ਜਿਹੜੀ ਕਿ ਉਹ ਆਪਣੇ ਆਪ ਦੂਰ ਹੋ ਜਾਵੇਗੀ। ਤਾਂ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਮੈਂ ਇੱਕ ਦਿਨ ਤੁਹਾਡੇ ਬੰਦਿਆਂ ਨੂੰ ਮਿਲਿਆ ਇੱਥੋਂ ਗਿਆ ਨੂੰ, ਮੈਂ ਕਿਹਾ ਤੁਸੀਂ ਚੰਡੀਗੜ੍ਹ ਕਲੋਨੀ ਚੋਂ ਕਿਉਂ ਆ ਗਏ? ਕਹਿੰਦੇ ਜੀ ਅਸੀਂ ਤਾਂ ਆਪਣੇ ਨਿਆਣੇ ਬਚਾਉਣ ਦੇ ਮਾਰੇ ਇੱਧਰ ਆ ਗਏ। ਆਹ ਹਾਲਾਤ ਸੀਗੇ ਜਿਸ ਦਿਨ ਮੈਂ ਇਹ 23 ਦੀ ਗੱਲ ਕਰਦਾ, 22 ਦੀ। ਫਿਰ ਮੈਂ ਮੀਟਰ ਲਗਾ ਕੇ ਦਿੱਤਾ ਉੱਥੇ, ਅੱਜ ਵੀ ਲੱਗਾ ਦੇਖ ਲਓ, ਹਾਸੀ ਪਿੰਡ ਤੋਂ ਲਾਈਨ ਪਾਈ ਸੀ। ਠੀਕ ਹੈ, ਕਹਿਣ ਦਾ ਮਤਲਬ ਇਹ ਕਿ ਚੰਡੀਗੜ੍ਹ ਕਲੋਨੀ ਨੂੰ ਬਦਨਾਮ ਨਹੀਂ ਕਰ ਰਿਹਾ, ਸਾਡੇ ਬੱਚਿਆਂ ਨੂੰ ਆਉਣ ਵਾਲੇ ਭਵਿੱਖ 'ਚ ਬਦਨਾਮ ਕਰ ਰਿਹਾ। ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਦੇਖੋ, ਇਹਨਾਂ ਨੂੰ ਕੋਈ ਮਤਲਬ ਨਹੀਂ, ਤੁਸੀਂ ਕਿਸੇ ਨਾਲ ਲੜੇ ਆ, ਇਹਨਾਂ ਨੂੰ ਕੋਈ ਮਤਲਬ ਨਹੀਂ, ਇਹ ਉਹਨਾਂ ਨਾਲ ਵੀ ਬੋਲਣਗੇ। ਕਿਉਂ? ਇਹ ਰੱਬ ਦਾ ਰੂਪ ਹੁੰਦੇ ਆ, ਸਾਫ਼ ਸੁਥਰੇ ਆ। ਆਪਾਂ ਸਾਰਿਆਂ ਨੇ ਇੱਕ ਤਾਂ ਆਪਣੇ ਬੱਚਿਆਂ ਨੂੰ ਪੜਾਉਣਾ, ਤੁਹਾਡੇ ਕੋਲ ਕੁਝ ਨਹੀਂ ਮੰਗਦੇ ਯਾਰ, ਸਿਰਫ ਦੋ ਤਿੰਨ ਗੱਲਾਂ। ਇਹਨੂੰ ਨਸ਼ਾ ਮੁਕਤ ਕਰ ਦਿਓ ਕਲੋਨੀ ਨੂੰ, ਤਾਂ ਬੱਚਿਆਂ ਨੂੰ ਸਾਰੇ ਪੜਾਉਣ ਲਾ ਦਿਓ। ਔਰ ਦੇਖੋ, ਅਸੀਂ ਇੱਥੇ ਤੁਹਾਡੇ 'ਚ ਗੱਲਾਂ ਕਰਕੇ ਗਏ ਆ, ਬੱਤੀ ਫ੍ਰੀ ਕਰਾਂਗੇ, ਤਾਂ ਬੱਤੀ ਕੀਤੀ ਆ ਬਾਈ। ਅਸੀਂ ਕਿਹਾ ਸਕੂਲ ਬਣਾਵਾਂਗੇ ਜਿੱਥੇ ਅਮੀਰ ਦਾ ਤੇ ਗਰੀਬ ਦਾ ਬੱਚਾ ਬਰਾਬਰ ਬੈਠੇਗਾ। ਆ ਤੁਹਾਡੇ ਲਾਗੇ ਐਮੀਨੈਂਸ ਸਕੂਲ ਬਣਿਆ ਆ, ਜਾ ਕੇ ਦੇਖ ਲਓ, ਅਮੀਰ ਦਾ ਵੀ ਉੱਥੇ ਬਹਿੰਦਾ ਤੇ ਗਰੀਬ ਦਾ ਵੀ ਉੱਥੇ ਬਹਿੰਦਾ। ਔਰ ਤੀਸਰੀ ਗੱਲ, ਅਸੀਂ ਕਹਿੰਦੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਲਿਆਉਣ ਲਈ ਅਸੀਂ ਬੱਸਾਂ ਲਾਵਾਂਗੇ। ਐਮੀਨੈਂਸ ਸਕੂਲ 118 ਬਣੇ ਪੰਜਾਬ ਦੇ ਵਿੱਚ, ਜਿਹਦੇ ਵਿੱਚ ਇੱਕ ਇੱਥੇ ਬਣਿਆ। ਇੱਥੇ ਬੱਸਾਂ 'ਚ ਇਹੀ ਭੋਗਪੁਰ ਤੱਕ ਬੱਚੀਆਂ ਬੱਚੇ ਪੜ੍ਹਨ ਆਉਂਦੇ ਆ। ਸਿਰਫ ਸਾਡੀ ਇੱਕ ਗਾਰੰਟੀ ਰਹਿੰਦੀ ਆ ਭੈਣੋ, ਇੱਕ ਗਾਰੰਟੀ। ਇਹ ਜਿੰਨਾ ਪ੍ਰੋਪੋਗੰਡਾ ਜਲਦੀ ਕਰੀ ਜਾਣ, ਮੈਂ ਤੁਹਾਡਾ ਵਾਅਦਾ ਕੀਤਾ ਕਿ 1000 ਰੁਪਈਆ ਨਹੀਂ, ਸੀਐਮ ਸਾਹਿਬ ਨੇ 1100 ਕਰਤਾ, ਨਾ ਦਵਾਂਗੇ, ਮੈਂ ਤੁਹਾਡੇ ਕੋਲ ਵੋਟ ਨਹੀਂ ਮੰਗਣ ਆਉਂਗਾ। ਔਰ ਸਾਡੀ ਇਹ ਗਾਰੰਟੀ ਨਹੀਂ ਸੀ ਕਿ ਅਸੀਂ ਘਰ ਘਰ ਦੇ ਇੱਕ ਇੱਕ ਬੱਚੇ ਨੂੰ, ਇੱਕ ਇੱਕ ਮੈਂਬਰ ਨੂੰ 10 ਲੱਖ ਰੁਪਏ ਦਾ ਫ੍ਰੀ ਕਾਰਡ ਦਵਾਂਗੇ, ਚਾਹੇ ਪ੍ਰਾਈਵੇਟ 'ਚ ਇਲਾਜ ਕਰਾਓ ਚਾਹੇ ਗਵਰਨਮੈਂਟ ਤੇ, ਕੋਈ ਤੁਹਾਡੇ ਤੋਂ ਪੈਸਾ ਨਹੀਂ ਮੰਗੇਗਾ।
ਕਿਉਂਕਿ ਤੁਹਾਨੂੰ ਪਤਾ ਜਦੋਂ ਬੱਚਾ ਬਿਮਾਰ ਹੋ ਜਾਂਦਾ, ਕੋਈ ਮੇਜਰ ਬਿਮਾਰੀ ਆ ਜਾਂਦੀ, ਗੁਆਂਢੀ ਤਾਂ ਕੀ ਰਿਸ਼ਤੇਦਾਰ ਵੀ ਮੰਗਿਓ ਪੈਸਾ ਨਹੀਂ ਦਿੰਦਾ। ਕਈ ਸਾਨੂੰ ਕਹਿੰਦੇ ਜੀ ਤੁਸੀਂ ਮੁਫਤ ਦੇ ਬਿੱਲ ਕਰਤੇ ਆ। ਮੈਂ ਕਹਿੰਦਾ ਹੁੰਦਾ ਉਹਨਾਂ ਨੂੰ ਪੁੱਛ ਕੇ ਆਓ ਜਿਹੜਾ ਦਿਹਾੜੀਦਾਰ ਆ, 10 ਦਿਹਾੜੀਆਂ ਦੇ ਪੈਸੇ ਬਿਜਲੀ ਦੇ ਬਿੱਲ 'ਚ ਚੱਲ ਜਾਂਦੇ ਸੀ, ਉਹਨੂੰ ਪਤਾ ਇਹਦਾ ਕੀ ਕੀਮਤ ਆ। ਅਮੀਰ ਬੰਦੇ ਨੂੰ ਕਿਆ ਪਤਾ ਇਹਦਾ। ਇਸ ਕਰਕੇ ਅੱਜ ਜਿੱਥੇ ਬੈਠੇ ਵੀ ਆ, ਪ੍ਰਮਾਤਮਾ ਕਿਰਪਾ ਕਰੇ, ਸਾਤੋਂ ਸਵਾ ਸਾਲ ਦੇ ਕਰੀਬ ਆ, ਮੇਰੀ ਇੱਛਾ ਮੈਂ ਇੱਥੇ ਵੀ ਇੰਟਰਲੌਕ ਲਾ ਕੇ ਦਊਂਗਾ ਤੁਹਾਡੇ। ਪਤਾ ਕਰ ਲਵਾਂਗੇ ਜੇ ਪੰਚਾਇਤ ਦੀ ਸਾਂਝੀ ਜਗ੍ਹਾ ਹੋਈ ਤਾਂ ਝੂਲੇ ਵੀ ਬੱਚੇ ਨੂੰ ਇੱਥੇ ਲਾ ਕੇ ਦਵਾਂਗੇ। ਜਿਹੜੀਆਂ ਕਮੇਟੀ ਬਣੀ ਮੈਂ ਫੇਰ ਧੰਨਵਾਦ ਕਰਦਾ, ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਆਈਆਂ, ਇੱਕ ਧਰਮ ਜ਼ਰੂਰ ਰੱਖੋ, ਕਿਸੇ ਦੇ ਬੱਚੇ ਨੂੰ ਨਜਾਇਜ਼ ਫਸਾਉਣਾ ਨਹੀਂ, ਤਾਂ ਜਿਹੜਾ ਅਸਲੀ ਆ ਉਹਦੇ ਤੇ ਤਰਸ ਕਰਨਾ ਨਹੀਂ। ਜੇ ਤਰਸ ਕਰੋਗੇ ਤਾਂ ਆਪਣੇ ਬੱਚਿਆਂ ਲਈ ਕੋਹੜ ਪੈਦਾ ਕਰੂੰਗੀਆਂ। ਇਹ ਸਿੱਖਿਆ ਮੇਰੀ ਆ। ਨਾਲ ਹੀ ਮੇਰੀ ਹੱਥ ਜੋੜ ਕੇ ਇੱਕ ਹੋਰ ਬੇਨਤੀ ਆ, ਮਾਂ-ਬਾਪ ਦੀ ਇੱਜ਼ਤ ਕਰਨੀ ਆ। ਮਾਂ-ਬਾਪ ਨੂੰ ਲੋਕ ਰੱਬ ਕਹਿੰਦੇ ਨੇ, ਰੱਬ। ਜਦੋਂ ਅਸੀਂ ਆਸ਼ਰਮ ਦੇ ਵਿੱਚ ਜਾਈਦਾ, ਪੁੱਛੀਦਾ ਮਾਤਾ ਕਿੰਨੇ ਬੱਚੇ? ਕਹਿੰਦੀ 3, 2 ਬਾਹਰ ਇੱਕ ਇੱਥੇ ਆ। ਤਾਂ ਜਦੋਂ ਮਾਂ-ਬਾਪ ਦਾ ਬੱਚੇ ਦਾ ਜਨਮ ਹੁੰਦਾ, ਮਾਂ ਲੱਡੂ ਵੰਡਦੀ ਨਹੀਂ ਥੱਕਦੀ। ਉਹਨੂੰ ਆਸ ਹੁੰਦੀ ਆ ਕਿ ਜਦੋਂ ਮੇਰਾ ਬੁਢਾਪਾ ਆਏਗਾ ਮੇਰਾ ਪੁੱਤ ਮੇਰੀ ਦੇਖ ਰੇਖ ਕਰੇਗਾ। ਤਾਂ ਜਦੋਂ ਮਾਂ-ਬਾਪ ਬਜ਼ੁਰਗ ਹੋ ਜਾਂਦੇ ਆ, ਕੁਛ ਨਹੀਂ ਚਾਹੁੰਦੇ ਬੱਚਿਓ, ਦਾਦੀ ਬਾਬੇ ਦੇ ਮਾਂ-ਬਾਪ ਦੇ ਪੈਰੀਂ ਹੱਥ ਲਾਉਣੇ ਆ। ਜਿਹੜਾ ਬੱਚਾ ਲਾਇਆ ਕਰੂਗਾ, ਮੈਂ ਸਕੂਲੇ ਆਇਆ ਕਰੂੰਗਾ, ਉਹਨੂੰ ਇਨਾਮ ਵੀ ਦਵਾਂਗੇ ਆਪਾਂ ਜਿਹੜਾ ਰੋਜ਼ ਲਾਏਗਾ। ਮਾਂ-ਬਾਪ ਦੇ ਪੈਰੀਂ ਹੱਥ ਲਾਉਣਾ ਜ਼ਰੂਰ, ਠੀਕ ਹੈ। ਮਾਂ-ਬਾਪ ਨੇ ਤੁਹਾਨੂੰ ਸ਼ਾਬਾਸ਼ ਦੇਣੀ ਆ। ਤਾਂ ਤੁਹਾਡਾ ਬਹੁਤ ਧੰਨਵਾਦ, ਬਾਬਾ ਜੀ ਦਾ ਬੜਾ ਧੰਨਵਾਦ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।